ਮੈਂ ਆਪਣੇ ਸਾਥੀਆਂ ਨਾਲ, ਬਲਬੀਰ ਸਿੰਘ ਸਿੱਧੂ, ਸਾਡੇ ਫਾਰਮਰ ਮਿਨਿਸਟਰ ਮਦਨ ਲਾਲ ਜਲਾਲਪੁਰ ਸਾਹਿਬ, ਸਾਡੇ ਐਕਸ ਐਮਐਲਏ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਜਿਹੜੇ ਪੁਰਾਣੇ ਪੰਚਾਇਤਾਂ ਦੇ ਮਿਨਿਸਟਰ ਰਹੇ ਨੇ, ਤੇ ਢਿੱਲੋਂ ਸਾਹਿਬ, ਇਹ ਮੇਰੇ ਨਾਲ ਨੇ ਐਡਵੋਕੇਟ ਸਾਹਿਬ, ਤੇ ਮਿਸਟਰ ਦਿਓਲ ਐਡਵੋਕੇਟ ਵੀ ਨੇ। ਇੱਕ ਤੇ ਚਿੱਠੀ ਅਸੀਂ ਜਿਹੜੀਆਂ ਜਿਹੜੀਆਂ ਐਪਰੀਹੈਂਸ਼ਨ ਸਾਡੀ ਪਾਰਟੀ ਵੱਲੋਂ ਨੇ, ਉਹ ਮੈਂ ਚਿੱਠੀ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਹੈ। ਸਾਈਨ ਚਿੱਠੀ ਉੱਤੇ ਹੈ, ਇਹ ਅਨਸਾਈਨਡ ਦੀ ਤੁਹਾਨੂੰ ਮੈਂ ਫੋਟੋ ਦੇ ਰਿਹਾ। ਉਹਨਾਂ ਨੂੰ ਆਲਰੇਡੀ ਸਾਈਨਡ ਭੇਜ। ਦੂਸਰੀ ਗੱਲ ਇਹ ਹੈ ਕਿ ਜਿਸ ਕਿਸਮ ਨਾਲ ਇਹ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਸ ਕੀਤੀਆਂ ਜਾ ਰਹੀਆਂ ਨੇ, ਅਸੀਂ ਜਿਹੜੀਆਂ ਉਹਦੇ ਵਿੱਚ ਕਮੀਆਂ ਪੇਸ਼ੀਆਂ ਉਹ ਦੱਸੀਆਂ। ਇੱਕ ਮਿੰਟ ਯਾਰ, ਇੱਕ ਵੱਡੀ ਕਮੀ ਪੇਸ਼ੀ ਇਹ ਹੈ ਕਿ ਜਿਹੜੇ ਇਲੈਕਟਰਲ ਰੋਲਸ ਨੇ, ਜਿਨ੍ਹਾਂ ਦੇ ਉੱਤੇ ਇਹ ਪੰਚਾਇਤ ਦੀਆਂ ਇਲੈਕਸ਼ਨਾਂ ਹੋਣ ਵਾਲੀਆਂ ਨੇ, ਇਲੈਕਸ਼ਨ ਕਮਿਸ਼ਨ ਨੇ ਪਿਕ, ਇੱਕ ਮਿੰਟ ਯਾਰ ਗੱਲ, ਉਹਨਾਂ ਨੇ 1/1/23 ਤੋਂ ਉਹ ਲਿਸਟਾਂ ਪਿਕ ਕੀਤੀਆਂ ਸੀ। ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ, ਉਹ 1/1/24 ਦੀ ਵੋਟਰ ਲਿਸਟਾਂ ਤੋਂ ਹੋਈ ਸੀ, ਤੁਸੀਂ 1/1/23 ਤੋਂ ਕੀਤਾ। ਬਹੁਤ ਸਾਰੇ ਬੰਦੇ ਜਿਹੜੇ ਇਹਦੇ ਵਿੱਚ ਸਰਪੰਚ ਵੀ ਖਲੋਣਾ ਚਾਹੁੰਦੇ, ਹੋ ਸਕਦਾ ਜਿਹੜਾ ਉਦੋਂ 18 ਸਾਲ ਦਾ ਨਹੀਂ, ਸਾਲ ਬਾਅਦ 18 ਦਾ ਹੋ ਗਿਆ। ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੈ ਨੇ, ਉਹਨਾਂ ਨੇ ਇਹ ਪ੍ਰੋਮਿਸ ਕੀਤਾ ਕਿ ਸਾਰੀ ਨੂੰ ਅਸੀਂ ਇੱਕ ਵਾਰ ਰੀ-ਲੁੱਕ ਕਰ ਲਵਾਂਗੇ ਤੇ ਜਿਹੜੀ ਲੇਟੈਸਟ ਲਿਸਟ ਵੀ ਹੋਏਗੀ, ਉਹ ਵੀ ਬੰਦੇ ਅਸੀਂ ਪੰਚਾਇਤ ਦੀਆਂ ਵੋਟਾਂ ਦੇ ਵਿੱਚ ਮਨਜ਼ੂਰ ਕਰ ਲਾਂਗੇ। ਮੈਂ ਸਮੁੱਚੇ ਪੰਜਾਬ ਦੇ ਪਿੰਡ ਵਾਲੇ ਜਿੰਨੇ ਵੀ ਇੱਥੇ ਸਾਡੀ ਪੰਚਾਇਤਾਂ ਲੜਨ ਵਾਲੇ ਲੋਕ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਹੀ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਹੁਕਮ ਕੀਤਾ, ਜਿਹੜੀ ਡਿਪਟੀ ਕਮਿਸ਼ਨਰ ਦੀ ਵੋਟਰ ਲਿਸਟ ਹੈ, ਵੈਬਸਾਈਟ ਹੈ, ਡਿਪਟੀ ਕਮਿਸ਼ਨਰ ਤੁਹਾਡੇ ਜ਼ਿਲ੍ਹੇ ਦਾ ਜਿਹੜਾ ਵੀ ਡਿਪਟੀ ਕਮਿਸ਼ਨਰ ਹੋਏਗਾ, ਉਹਦੀ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਉਹਦੇ ਵਿੱਚ ਬਕਾਇਦਾ ਤੌਰ ਵੋਟਰ ਲਿਸਟਾਂ ਵੀ ਹੈ ਨੇ। ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਵੈਬਸਾਈਟ ਤੇ ਪਾਓ, ਉਹ ਹੁਣ ਤੱਕ ਹੋ ਜਾਏਗਾ, ਵਿਦਇਨ ਆਵਰਸ ਉਹ ਚੀਜ਼ ਉਹ ਵੀ ਹੋ ਜਾਏਗੀ, ਉਹਨਾਂ ਨੇ ਯਕੀਨ ਦਵਾਇਆ। ਇਹਦੇ ਨਾਲ ਨਾਲ ਜਿੰਨੇ ਵੀ ਪਿੰਡਾਂ ਦੇ ਵਿੱਚ ਵਾਰਡ ਬਣੇ ਨੇ ਤੇ ਲੋਕਾਂ ਕੋਲ ਵਾਰਡਾਂ ਦੀ ਅਜੇ ਤੱਕ ਇਨਫੋਰਮੇਸ਼ਨ ਹੈ ਨਹੀਂ ਸੀ, ਇਤਲਾਹ ਹੈ ਨਹੀਂ ਸੀ, ਜਾਂ ਜਿਹੜੀ ਰਿਜ਼ਰਵੇਸ਼ਨ ਹੋਈ ਕਿਹੜੇ ਵਾਰਡ 'ਚ ਜਾਂ ਕਿਹੜੇ ਪਿੰਡ ਦੀ ਕੀ ਰਿਜ਼ਰਵੇਸ਼ਨ ਹੈ, ਕੀ ਦਲਿਤ ਰਿਜ਼ਰਵੇਸ਼ਨ ਹੈ ਜਾਂ ਔਰਤਾਂ ਦੀ ਰਿਜ਼ਰਵੇਸ਼ਨ ਹੈ ਜਾਂ ਜਨਰਲ ਕੈਟਾਗਰੀ, ਉਹ ਸਾਰੀਆਂ ਚੀਜ਼ਾਂ ਅੱਜ ਵੈਬਸਾਈਟ ਤੇ ਆਪਣੇ ਆਪਣੇ ਡੀਸੀ, ਜਿਹੜੇ ਮੇਰੇ ਵੀਰ ਨਹੀਂ ਇਹ ਪਤਾ ਕਰ ਸਕਦੇ, ਉਹ ਕੋਈ ਵਕੀਲ ਕਰਕੇ ਵੈਬਸਾਈਟ ਨੂੰ ਡਾਊਨਲੋਡ ਕਰ ਲਓ, ਟੈਲੀਫੋਨ ਤੇ ਵੀ ਹੋ ਜਾਂਦਾ। ਇੱਕ ਤੇ ਇੱਕ ਵੱਡਾ ਖਦਸ਼ਾ ਜਿਹੜਾ ਅਸੀਂ ਇਲੈਕਸ਼ਨ ਕਮਿਸ਼ਨਰ ਸਾਹਿਬ ਦੇ ਸਾਹਮਣੇ ਲੈ ਕੇ ਆਂਦਾ ਕਿ ਕੱਲ੍ਹ ਤੋਂ ਨੋਮੀਨੇਸ਼ਨਸ ਔਨ ਹੋ ਗਈਆਂ ਨੇ। ਨੋਮੀਨੇਸ਼ਨ ਔਨ ਹੋਣ ਤੋਂ ਬਾਅਦ ਹੋਇਆ ਕੀ ਹੈ, ਸਾਰੇ ਸੈਕਟਰੀ ਜਿਹੜੇ ਪੰਚਾਇਤਾਂ ਦੇ, ਇਹਨਾਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ, ਸਾਰੇ ਬੀਡੀਪੀਓਜ਼ ਨੇ ਆਪਣੇ ਟੈਲੀਫੋਨ ਬੰਦ ਕਰ ਲਏ। ਇੱਕ ਇੱਕ ਬੀਡੀਓ ਕੋਲ ਦੋ ਦੋ ਤਿੰਨ ਤਿੰਨ ਬਲਾਕ ਨੇ।
ਜਿਸ ਤਰ੍ਹਾਂ ਮੇਰੇ ਹਲਕੇ 'ਚ ਹੀ ਇੱਕ ਕੋਲ ਕਾਦੀਆਂ ਵੀ ਹੈ, ਧਾਰੀਵਾਲ ਵੀ ਹੈ। ਜੇ ਕੱਲ ਪੁੱਛਿਆ ਲੋਕਾਂ ਨੇ ਕਿ ਅਸੀਂ ਤੁਹਾਡੇ ਕੋਲ ਐਨਓਸੀਜ਼ ਲੈਣੀਆਂ ਨੇ, ਚੁੱਲ੍ਹਾ ਟੈਕਸ ਦੇ ਕਲੀਅਰੈਂਸਸ ਲੈਣੀਆਂ ਨੇ, ਕਿੱਥੇ? ਉਹ ਕਹਿੰਦੇ ਜੀ ਮੈਂ ਕਾਦੀਆਂ ਬੈਠਾ। ਕਾਦੀਆਂ ਜਦੋਂ ਜਾਂਦੇ, ਉਹ ਕਹਿੰਦੇ ਧਾਰੀਵਾਲ ਬੈਠੇ। ਸੋ ਇਹ ਇੱਕ। ਦੂਸਰੀ ਗੱਲ ਅਸੀਂ ਇਹਨਾਂ ਦੇ ਨੋਟਿਸ ਲਿਆਂਦੀ, ਸੈਕਟਰੀ ਜਿਹੜਾ ਪੰਚਾਇਤ ਦਾ ਬੇਸਿਕਲੀ ਹਰ ਪਿੰਡ 'ਚ ਇੱਕ ਹੋਣਾ ਚਾਹੀਦਾ ਜਾਂ ਵੱਧ ਤੋਂ ਵੱਧ ਦੋ ਜਾਂ ਤਿੰਨ ਪਿੰਡ ਉਹਦੇ ਕੋਲ ਹੋਣੇ ਚਾਹੀਦੇ। ਕਈ ਸੈਕਟਰੀਜ਼ ਨੇ ਜਿਨ੍ਹਾਂ ਕੋਲ 80-80 ਪਿੰਡ ਦੇ ਦਿੱਤੇ। ਜਿੰਨੀ ਬੀਡੀਓ ਕੋਲ ਪਾਵਰ, ਓਨੀ ਇੱਕ ਪੰਚਾਇਤ ਸੈਕਟਰੀ ਕੋਲ। ਉਹਦਾ ਮਤਲਬ ਹੈ ਜਿਹੜੇ ਪਲਾਇਬਲ ਨੇ, ਜਿਹੜੇ ਸੈਕਟਰੀ ਇਹ ਸਮਝ ਲੈਂਦੇ, ਜਿਨ੍ਹਾਂ ਤੇ ਇਹਨਾਂ ਨੂੰ ਯਕੀਨ ਹੈ ਆਪ ਵਾਲਿਆਂ ਨੂੰ, ਉਹਨਾਂ ਨੂੰ ਇਹ ਗੱਲ ਕਹਿਤੀ, ਤੁਸੀਂ ਚੁੱਪ ਹੋ ਕੇ ਟੈਲੀਫੋਨ ਬੰਦ ਕਰੋ ਤੇ ਲੱਭਣਾ ਨਹੀਂ ਕਿਸੇ ਨੂੰ। ਹੁਣ ਸਾਰੇ ਇੱਥੇ ਸੈਕਟਰੀਆਂ ਦੇ, ਪੰਜਾਬ 'ਚ ਮੈਂ ਗੱਲ ਕਰ ਰਿਹਾ, ਇਕੱਲੇ ਆਪਣੇ ਹਲਕੇ ਦੀ, ਪੰਜਾਬ ਦੇ ਵਿੱਚ ਸਾਰੇ ਸੈਕਟਰੀਆਂ ਨੇ ਟੈਲੀਫੋਨ ਬੰਦ ਕੀਤੇ, ਬੀਡੀਪੀਓਜ਼ ਨੇ ਟੈਲੀਫੋਨ ਬੰਦ ਕੀਤੇ। ਫਿਰ ਅਸੀਂ ਇਹ ਗੱਲ ਕਹੀ ਕਿ ਵੇਖੋ ਜੀ, ਇਹਦੇ ਵਿੱਚ ਸ਼ਨੀਚਰ ਐਤ ਦੀ ਵੀ ਛੁੱਟੀ ਆ ਜਾਣੀ, ਤੇ ਤੁਸੀਂ ਇਹ ਦੱਸੋ ਜੇ ਕਿਸੇ ਨੇ ਆਪਣਾ ਐਫੀਡੇਵਿਟ ਜਾਂ ਕਿਸੇ ਨੂੰ ਕਿਹਾ ਜਾਂਦਾ ਕਿ ਤੁਸੀਂ ਐਸਸੀ ਦਾ ਸਰਟੀਫਿਕੇਟ ਲੈ ਕੇ ਆਓ। ਇੱਕ ਮੈਂ ਦੱਸਣਾ ਚਾਹੁੰਦਾ, ਅੱਜ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਯਕੀਨ ਦਵਾਇਆ ਕਿ ਜਿਹੜਾ ਆਲਰੇਡੀ ਸ਼ਡਿਊਲ ਕਾਸਟ ਹੈ ਸਾਡਾ ਭਰਾ ਤੇ ਉਹਦੇ ਕੋਲ ਆਲਰੇਡੀ ਪੁਰਾਣਾ ਸਰਟੀਫਿਕੇਟ ਹੈ, ਉਹੀ ਹੁਣ ਮੰਨਿਆ ਜਾਏਗਾ। ਹਰ ਇਲੈਕਸ਼ਨ 'ਚ ਨਵਾਂ ਸਰਟੀਫਿਕੇਟ ਲਿਆਉਣ ਦੀ ਬੀਸੀ ਦੀ, ਐਸਸੀ ਦੀ ਕੋਈ ਲੋੜ ਨਹੀਂ ਪਏਗੀ। ਇੱਕ ਇਹ ਹੈ। ਇਹਦੇ ਨਾਲ ਨਾਲ ਅਸੀਂ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਤਹਿਸੀਲਾਂ ਵਿੱਚ ਤਹਿਸੀਲਦਾਰ ਨਹੀਂ ਬੈਠੇ, ਨਾਇਬ ਤਹਿਸੀਲਦਾਰ ਨਹੀਂ ਬੈਠੇ, ਤੇ ਦੱਸੋ ਜਿਹੜਾ ਤੁਸੀਂ ਇਸ ਟਾਈਮ ਇੱਕ ਜਾਰੀ ਕੀਤਾ ਸੀ ਇਹਨਾਂ ਨੋਟੀਫਿਕੇਸ਼ਨ ਕਿ ਜੇ ਤੁਹਾਨੂੰ ਚੁੱਲ੍ਹਾ ਟੈਕਸ ਦੀ ਕੋਈ ਕਲੀਅਰੈਂਸ ਨਹੀਂ ਦਿੰਦਾ ਤੇ ਤੁਸੀਂ ਆਪਣੇ ਇੱਕ ਐਫੀਡੇਵਿਟ ਲਾ ਦਿਓ ਨਾਲ, ਜਿਸ ਐਫੀਡੇਵਿਟ ਦੇ ਵਿੱਚ ਅਸੀਂ ਮੈਂਸ਼ਨ ਕਰ ਰਹੇ ਹਾਂ, ਮੈਂ ਅੱਜ ਹੀ 1 ਘੰਟੇ ਦੇ ਵਿੱਚ ਵਿੱਚ ਆਪਣੇ ਫੇਸਬੁੱਕ ਤੇ ਤੇ ਸਾਰੇ ਪਾਰਟੀ ਦੇ ਫੇਸਬੁੱਕ ਤੇ ਹੋਏਗਾ, ਉਹ ਸਾਰੇ ਬੰਦੇ ਵੇਖ ਸਕਦੇ ਨੇ। ਉਹਦੇ 'ਚ ਇਹ ਹੈ, ਬੰਦਾ ਲਿਖ ਕੇ ਦੇਗਾ, ਨੋਟਰੀ ਪਬਲਿਕ ਕੋਲ ਅਟੈਸਟ ਕਰਾਏਗਾ, ਉਹਦੇ ਲਿਖਿਆ ਜਾਏਗਾ ਕਿ ਮੈਂ ਪੰਜਾਬ ਸਰਕਾਰ ਦੀ ਜਾਂ ਕੋਈ ਪੰਚਾਇਤ ਦੀ ਪੈਲੀ ਤੇ ਕਿਤੇ ਵੀ ਕਬਜ਼ਾ ਨਹੀਂ ਕੀਤਾ, ਮੈਂ ਕਿਸੇ ਵੀ ਪੰਚਾਇਤੀ ਰਾਜ ਜਾਂ ਲੋਕਲ ਬਾਡੀਜ਼ ਦਾ ਕੋਈ ਬਕਾਇਆ ਨਹੀਂ ਦੇਣਾ, ਮੇਰੀ ਕੋਈ ਦੇਣਦਾਰੀ ਨਹੀਂ ਹੋਏਗੀ। ਉਹ ਜੇ 24 ਘੰਟਿਆਂ ਚ ਆਰਓ ਜਿਹੜਾ ਉਹਦਾ ਜਵਾਬ ਨਹੀਂ ਦਿੰਦਾ, ਉਹਦਾ ਮਤਲਬ ਤੁਹਾਡੇ ਕਾਗਜ਼ ਮਨਜ਼ੂਰ। ਸਾਨੂੰ ਤਹਿਸੀਲਦਾਰਾਂ ਦੇ ਦੂਸਰੇ, ਕਿਉਂਕਿ ਹੁਣ ਕੀਤਾ ਕਿ ਤਹਿਸੀਲਦਾਰ ਤਹਿਸੀਲਾਂ 'ਚ ਨਹੀਂ ਬਹਿ ਰਹੇ ਤੇ ਉਹ ਬੰਦੇ ਆਪਣੇ ਨੋਟੀਫਾਈ ਕਿੱਥੋਂ ਕਰਾਉਣ ਜੀ, ਮੋਹਰਾਂ ਕਿੱਥੋਂ ਲਵਾਉਣ? ਸੋ ਉਹਦੇ ਵਾਸਤੇ ਅਸੀਂ ਮਸ਼ਕੂਰ ਹਾਂ, ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਸਾਡੀ ਇਹ ਗੱਲ ਤਸਲੀਮ ਕੀਤੀ ਹੈ ਕਿ ਖੱਜਲ ਖਰਾਬੀ ਹਟਾਉਣ ਵਾਸਤੇ, ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਵਾਉਣ ਵਾਸਤੇ ਅਸੀਂ ਇਹ ਕਰਾਵਾਂਗੇ। ਮੈਂ ਇੱਕ ਹੋਰ ਗੁਜ਼ਾਰਿਸ਼ ਇਹਨਾਂ ਨੂੰ ਕੀਤੀ ਹੈ ਕਿ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨ ਜਦੋਂ ਗਿਣਤੀ ਹੁੰਦੀ, ਉਦੋਂ ਕੈਮਰੇ ਲੱਗ ਜਾਂਦੇ। ਜੇ ਸਾਡੇ ਕਿਸੇ ਬੰਦੇ ਨੂੰ ਐਪਰੀਹੈਂਸ਼ਨ, ਮੈਂ ਸਮੁੱਚੇ ਪੰਜਾਬ ਦੀ ਗੱਲ ਕਰ ਰਿਹਾ, ਕਿਸੇ ਪਾਰਟੀ ਦੇ ਕਿਸੇ ਸਾਥੀ ਨੂੰ ਐਪਰੀਹੈਂਸ਼ਨ ਹੈ ਕਿ ਗਿਣਤੀ ਦੇ ਵਿੱਚ ਕੋਈ 19-21 ਹੋਣ ਦਾ ਡਰ ਹੈ, ਕੋਈ ਗਲਤ ਉੱਥੇ ਅਨਾਉਂਸਮੈਂਟ ਕਰਾਉਣ ਦਾ ਡਰ ਹੈ, ਤੁਸੀਂ ਆਪਣਾ, ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਅਸੀਂ ਖਰਚਾ ਭਰਨ ਨੂੰ ਵੀ ਤਿਆਰ, ਅਸੀਂ ਆਪਣੇ ਕੈਮਰੇ ਲਵਾ ਦਿੰਦੇ ਆ, ਗਿਣਤੀ ਅੰਡਰ ਕੈਮਰਾਜ਼ ਕੀਤੀ ਅਕੋਰਡਿੰਗ ਟੂ ਲਾਜ਼। ਇਸ ਗੱਲ ਤੇ ਇਹਨਾਂ ਕਿਹਾ ਅਸੀਂ ਵਿਚਾਰ ਕਰ ਲੈਂਦੇ ਹਾਂ, ਐਂਡ ਇਸ ਗੱਲ ਤੇ ਕਾਫੀ ਹੱਦ ਤੱਕ ਇਹ ਸਹਿਮਤ ਸਨ ਕਿ ਜਦੋਂ ਕਾਨੂੰਨ ਸਾਡੀ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਗਿਣਤੀ ਵੇਲੇ ਕੈਮਰੇ ਲੱਗ ਸਕਦੇ ਤੇ ਇੱਥੇ ਵੀ ਲੱਗਣੇ ਚਾਹੀਦੇ। ਸੋ ਇਹ ਸਾਰੀਆਂ ਗੱਲਾਂ ਅੱਜ ਅਸੀਂ ਇਹਨਾਂ ਦੇ ਨੋਟਿਸ ਲਿਆਏ ਹਾਂ ਕਿ ਅਜੇ ਪਿਛਲੇ 2 ਦਿਨ ਤਾਂ ਮੈਂ ਸਮੁੱਚੇ ਪੰਜਾਬ ਦੀ ਤੁਹਾਨੂੰ ਤਸਵੀਰ ਰੱਖ ਰਿਹਾ, ਕਿਸੇ ਨੂੰ ਕੋਈ ਲਿਸਟ ਨਹੀਂ ਦਿੱਤੀ ਜਾ ਰਹੀ। ਬੀਡੀਪੀਓ ਦਫ਼ਤਰਾਂ 'ਚ ਨਹੀਂ ਨੇ, ਸੈਕਟਰੀਆਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਨੇ, ਐਸਡੀਐਮ, ਅੱਛਾ ਐਸਡੀਐਮ ਤੇ ਡੀਸੀ ਲਾਸਟ ਮੋਮੈਂਟ ਪਲਾਇਬਲ ਅਫਸਰ ਲਾ ਲਏ, ਕਿਉਂਕਿ ਜੇ ਵੋਟ, ਅੱਛਾ ਇੱਕ ਹੋਰ ਮੈਂ ਗੱਲ ਕਹਿਣੀ ਸੀ ਕਿ ਪਹਿਲੀ ਤਰੀਕ ਤੱਕ ਜਿਹਦੀ ਵੋਟ ਹੈ ਨਹੀਂ ਉਹ ਵੋਟ ਵੀ ਬਣਵਾ ਸਕਦਾ ਐਸਡੀਐਮ ਆਫਿਸ ਜਾ। 3 ਦਿਨ ਦਾ ਟਾਈਮ ਹੈ, ਤੁਹਾਡੀ ਨੋਮੀਨੇਸ਼ਨ ਦੀ ਅਖੀਰਲੀ ਤਰੀਕ 4 ਤਰੀਕ ਹੈ, ਉਸ ਤੋਂ 3 ਦਿਨ ਪਹਿਲੇ ਤੱਕ ਤੁਸੀਂ ਆਪਣੀ ਵੋਟ ਐਸਡੀਐਮ ਆਫਿਸ 'ਚ ਬਣਾ ਸਕਦੇ ਹੋ। ਜੇ ਨਾ ਬਣੇ ਤੁਸੀਂ ਸਿੱਧਾ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਸਕਦੇ ਹੋ। ਸੋ ਇਹਨਾਂ ਨੇ ਵੇਖੋ ਫਲੋਰ ਆਫ the house ਤੇ ਭਗਵੰਤ ਮਾਨ ਨੇ, ਸਾਡੇ ਇੱਕ ਬਹੁਤ ਹੀ ਆਨਰੇਬਲ ਮੈਂਬਰ ਨੇ ਪੁੱਛਿਆ ਸੀ ਕਿ ਚੀਫ ਮਿਨਿਸਟਰ ਸਾਹਿਬ ਪੰਚਾਇਤ ਦੀਆਂ ਇਲੈਕਸ਼ਨਾਂ ਕਰਾਉਣ ਲੱਗੇ ਹੋ, ਕੀ ਅਸੀਂ ਆਸ ਉਮੀਦ ਰੱਖੀਏ ਕਿ ਫੇਅਰ ਹੋਣਗੀਆਂ, ਸਾਰਿਆਂ ਨੂੰ ਜਮਹੂਰੀ ਹੱਕ ਦਿੱਤਾ ਜਾਏਗਾ? ਉਹਨਾਂ ਇਹ ਗੱਲ ਅਸ਼ੋਰੈਂਸ ਦਿੱਤੀ ਸੀ ਕਿ ਬਿਲਕੁਲ ਫ੍ਰੀ ਐਂਡ ਫੇਅਰ ਹੋਣਗੀਆਂ। ਤੁਸੀਂ ਵੇਖੋ ਇਲੈਕਸ਼ਨ ਅਨਾਉਂਸ ਦੀ, ਇਹ ਇਲੈਕਸ਼ਨ ਅਨਾਉਂਸਮੈਂਟ ਤੋਂ ਪਹਿਲੇ ਇਹਨਾਂ ਨੇ ਵੱਡੇ ਪੈਮਾਨੇ ਤੇ ਐਸਡੀਐਮ ਬਦਲ ਲਏ, ਡੀਸੀ ਬਦਲ ਲਏ ਤੇ ਡੀਸੀਆਂ ਦੇ ਜ਼ਰੀਏ ਜਿਹੜੀ ਪੁਰਾਣੀ ਰਿਜ਼ਰਵੇਸ਼ਨ ਸੀ, ਜਿਹੜਾ ਰੋਸਟਰ ਬਣਿਆ ਸੀ ਪੁਰਾਣਾ, ਹੁਣ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰ ਕਿਸੇ ਕੈਟਾਗਰੀ 'ਚ ਰਿਜ਼ਰਵ ਨੇ, ਉਹ ਇਸ ਟਾਈਮ ਖੁੱਲ੍ਹਣੀ ਚਾਹੀਦੀ ਸੀ ਰਿਜ਼ਰਵੇਸ਼ਨ, ਉਹ ਡੀਸੀਆਂ ਤੋਂ ਲਾਸਟ ਮੋਮੈਂਟ ਗਲਤ ਕੰਮ ਕਰਵਾਇਆ ਗਿਆ। ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਸਮੁੱਚੇ ਅਫਸਰ ਸਾਹਿਬਾਨ ਨੂੰ ਇਹ ਬੇਨਤੀ ਕਰੂੰਗਾ, ਡੀਸੀਆਂ ਤੋਂ ਲੈ ਕੇ ਥੱਲੇ ਤੱਕ, ਕਿਰਪਾ ਕਰਕੇ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੱਲ੍ਹ ਨੂੰ ਕਿਸੇ ਸਟੇਜ ਤੇ ਤੁਹਾਨੂੰ ਮੁਸ਼ਕਲ ਦਿਨ ਵੇਖਣੇ, ਕਿਉਂਕਿ ਇਹ ਸਰਕਾਰ ਬਹੁਤਾ ਚਿਰ ਚੱਲਣ ਵਾਲੀ ਨਹੀਂ। ਤੁਹਾਨੂੰ ਪਤਾ ਹੀ ਹੈ ਜਿਸ ਕਿਸਮ ਦੇ ਹਾਲਾਤ ਨੇ, ਪੰਜਾਬ ਪਰਮਾਤਮਾ ਦੇ ਸਹਾਰੇ ਛੱਡ ਦਿੱਤਾ, ਕੋਈ ਐਡਮਿਨਿਸਟ੍ਰੇਸ਼ਨ ਨਾਂ ਦੀ ਚੀਜ਼ ਨਹੀਂ। ਮੈਂ ਸਾਰੇ ਅਫਸਰ ਸਾਹਿਬਾਨ ਨੂੰ ਗੁਜ਼ਾਰਿਸ਼ ਕਰਾਂਗਾ, ਤੁਸੀਂ ਉਹਨਾਂ ਪੋਸਟਾਂ ਤੇ ਹੀ ਰਹਿਣਾ, ਵੱਧ ਤੋਂ ਵੱਧ ਤੁਹਾਡੀ ਬਦਲੀ ਕੋਈ ਖੱਬੇ ਸੱਜੇ ਕਰਵਾ ਸਕਦਾ, ਤਨਖਾਹ ਵੀ ਤੁਹਾਨੂੰ ਮਿਲਣੀ ਹੈ। ਤੋ ਜਮਹੂਰੀਅਤ ਦਾ ਆਪਾਂ ਕਤਲ ਨਾ ਕਰੀਏ, ਜਮਹੂਰੀਅਤ ਦਾ ਆਪਾਂ ਘਾਣ ਨਾ ਕਰੀਏ, ਕਿਰਪਾ ਕਰਕੇ ਇਹਨੂੰ ਫੇਰ ਇਲੈਕਸ਼ਨ ਹੋ ਲੈਣ ਦਿਓ। ਸਾਰਿਆਂ ਨਾਲੋਂ ਵੱਡੀ ਇਲੈਕਸ਼ਨ ਪੰਜਾਬ ਦੇ 13,000 ਪਿੰਡਾਂ ਦੀ ਹੈ, 70% ਪੰਜਾਬ ਪਿੰਡਾਂ ਵਿੱਚ ਰਹਿੰਦਾ। ਤੋ ਮੈਂ ਸਾਰੇ ਅਫਸਰਸ ਨੂੰ, ਸਪੈਸ਼ਲੀ ਜਿਹੜਾ ਬੀਡੀਪੀਓ ਤੇ ਲੋਅਰ ਸਟਾਫ ਹੈ, ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ, ਕੋਈ ਇਹੋ ਜਿਹਾ ਕੰਮ ਨਾ ਕਰਿਓ ਜਿਹਦੇ ਨਾਲ ਅੱਜ ਨਹੀਂ ਤੇ 6 ਮਹੀਨਿਆਂ ਨੂੰ, 6 ਮਹੀਨਿਆਂ ਨੂੰ ਨਹੀਂ ਤੇ ਸਾਲ ਨੂੰ, ਨਹੀਂ ਤੇ 2 ਨੂੰ ਤੁਹਾਡੇ ਖਿਲਾਫ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਦਾ ਤੁਸੀਂ ਆਪਣੇ ਆਪ ਹੀ ਕੋਈ ਬੈਕਗ੍ਰਾਉਂਡ ਛੱਡ ਜਾਓ ਬਣ ਗਈ। ਤੋ ਇੰਨਾ ਹੀ ਮੈਂ ਕਹਿੰਦਾ ਹੋਇਆ, ਅਸੀਂ ਆਸ ਉਮੀਦ ਕਰਦੇ ਹਾਂ ਇਲੈਕਸ਼ਨ ਕਮਿਸ਼ਨਰ ਸਾਹਿਬ ਫ੍ਰੀ ਐਂਡ ਫੇਅਰ ਵੋਟ ਕਰਵਾਉਣਗੇ। ਬਹੁਤ ਬਹੁਤ ਸ਼ੁਕਰੀਆ।
ਪ੍ਰਾਈਵੇਟ।